ਮੈਂ ਥੋੜੀ ਕਿਹਾ ਸੀਗਾ, ਮੈਂ ਇਹਨੂੰ ਕਿਹਾ ਸੀ ਵੀ ਉਹ ਹੈ ਨਹੀਂਗਾ ਪੀਜ਼ਾ ਵਧੀਆ।
ਪਰ ਅੱਗੇ ਨਾ ਆਹੋ ਆਹ
ਮੈਂ ਕਿਹਾ ਤਾਂ ਸੀ ਟੁੱਟੀਆਂ, ਕਿਹਾ ਨਹੀਂ ਸੀ?
ਟੁੱਟੀਆਂ ਕੋਈ ਨਹੀਂ, ਭੁੰਨ ਕੇ ਵੀ ਟੁੱਟਣੀਆਂ ਹੀ ਆ।
ਮੈਂ ਕਿਹਾ ਤਾਂ ਟੁੱਟੀਆਂ ਜੀਆਂ ਨਾ।
ਭੁੰਨ ਕੇ ਟੁੱਟਣੀਆਂ ਹੀ ਨਾ ਉਹ, ਹੋਰ ਕਿਤੇ ਭੁੰਨ ਕੇ ਉਹ ਸਾਬਤੀਆਂ ਰਹਿਣਗੀਆਂ ਕਿ ਜਾਂ ਸਾਬਤੀਆਂ ਐਦਾਂ ਖਾਣੀਆਂ
ਤੇ ਬਸ ਫੇਰ ਫੇਰ ਸੇਵੀਆਂ ਚੰਗੀਆਂ ਖਾਣੀਆਂ।
ਐਦਾਂ ਅਕਸਰ ਉਹ ਟੁੱਟਣੀਆਂ ਹੀ ਸੀ ਉਹ।
ਹੂੰ ਹੁਣ ਡੰਡਾ ਨਾ ਮੇਰੇ ਮਾਰਿਓ ਭਰਾਵਾ।
ਡੰਡਾ ਨਾ ਮਾਰਿਓ।
ਹਾਂ, ਇੱਕ ਤੁਹਾਨੂੰ ਚੀਜ਼ ਲਿਆ ਕੇ ਦਈਏ ਤਾਂ ਤੂੰ
ਨਹੀਂ, ਤੂੰ ਬਿਲਕੁਲ ਨਹੀਂ ਚੀਜ਼ ਜਿਹੜਾ ਲੈਣ ਗਿਆ ਸੀ ਫਿਰ ਦੁਪਹਿਰੇ, ਉਹਦਾ ਤਾਂ ਢਿੱਡ ਭੁੱਖਾ ਆ।
ਹੋਰ ਕੀ। ਮੈਂ ਤਾਂ ਆਪ ਕਿਹਾ ਸੀ, ਮੈਂ ਕਿਹਾ ਇਹ ਨਾਲ ਹੈ।
ਨਾ ਲੈ, ਨਾ ਲੈ, ਤੂੰ ਨਹੀਂ ਉਤਰਨਾ ਕੋਈ ਚੀਜ਼ ਲੈਣ।
ਓਕੇ ਓਕੇ, ਆਪਾਂ ਨਹੀਂ ਜਾਂਦੇ ਹੁਣ।
ਹੂੰ
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ, ਹੋਰ ਸੁਣਾਓ, ਠੀਕ ਠਾਕ ਹੋ ਸਾਰੇ? ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਅੱਜ ਦੇ ਬਲੌ ਅੱਜ ਦੇ ਵਲੌਗ ਦੇ ਵਿੱਚ ਵੀ ਸਵਾਗਤ ਹੈ ਤੁਹਾਡਾ। ਤੇ ਅੱਜ ਦੇ ਵਲੌਗ 'ਚ ਆਪਾਂ ਚੱਲਾਂਗੇ ਕਿਤੇ ਅੱਜ ਤੁਹਾਨੂੰ, ਚਲੋ ਅੱਜ ਤੁਹਾਨੂੰ ਮਿਲਾਉਂਦੇ ਹਾਂ ਫਿਰ ਨੰਨੇ ਮਹਿਮਾਨ ਦੇ ਨਾਲ।
ਹੌਲੀ ਬੋਲ ਲਾ, ਹੌਲੀ। ਕੜੜ ਕੜੜ।
ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ ਸਾਰਿਆਂ ਦੇ ਨਾਲ ਤੇ ਦੇਖਾਂਗੇ ਉਹ ਨੰਨਾ ਮਹਿਮਾਨ ਕੌਣ ਆ, ਕਿੱਦਾਂ ਵਾ, ਤੇ ਆਪਾਂ ਚੱਲਾਂਗੇ ਉਹਦੇ ਕੋਲ ਤੇ ਗੱਲਾਂ ਬਾਤਾਂ ਕਰਾਂਗੇ ਤੇ ਨਾਲੇ ਆਪਾਂ ਤੁਹਾਡਾ ਜਾਂਦੇ ਹੋ ਸਫ਼ਰ ਦੇ ਵਿੱਚ ਇੰਜੋਇਮੈਂਟ ਜ਼ਰੂਰ ਕਰਾਂਗੇ ਗਾਣਿਆਂ ਦੇ ਨਾਲ। ਕਿਹਦੇ ਗਾਣਿਆਂ ਦੇ ਨਾਲ? ਮੰਮੀ ਦੇ ਮੰਮੀ ਦੇ ਮੰਮੀ ਦਾ ਫੇਵਰੇਟ ਕਿਹੜਾ ਵਾ?
ਗੁਰਨਾਮ ਭੁੱਲਰ।
ਗੁਰਨਾਮ ਭੁੱਲਰ। ਮੰਮੀ ਦਾ ਫੇਵਰੇਟ ਜੋ ਹੈ ਗੁਰਨਾਮ ਭੁੱਲਰ, ਉਹਦੇ ਗਾਣਿਆਂ ਦੇ ਨਾਲ ਤੁਹਾਡਾ ਐਂਟਰਟੇਨਮੈਂਟ ਕਰਾਂਗੇ ਜ਼ਰੂਰ, ਠੀਕ ਹੈ ਜੀ।
ਹੌਲੀ ਬੋਲ ਲਾ, ਉਹਨਾਂ ਨੇ ਕਹਿਣਾ ਚਾਬੀ ਦੇ ਕੇ ਛੱਡਿਆ।
ਤੇ ਹੁਣ ਅੱਜ ਪਹਿਲਾਂ ਸਲਾਹ ਨਹੀਂ ਬਣਦੀ ਪਈ ਸੀ, ਲੰਬੀ ਸਲਾਹ ਤੋਂ ਬਾਅਦ ਅੱਜ ਲੰਮੀ ਅੱਜ ਵਾਰਤਾਲਾਪ ਤੋਂ ਬਾਅਦ ਅਖੀਰ ਫੈਸਲੇ ਤੇ ਪੁੱਜਿਆ ਕਿ ਅੱਜ ਆਪਾਂ ਬਾਂਡੇ ਪ੍ਰਾਹੁਣਿਆਂ ਦੇ ਜਾ ਕੇ ਹੀ ਆਉਣਾ, ਕਿਉਂਕਿ ਅੱਜ ਛੁੱਟੀ ਸੀ ਸਾਨੂੰ ਤੇ ਛੁੱਟੀ ਦੇ ਵਿੱਚ ਇੰਜੋਇਮੈਂਟ ਅੱਜ ਕ- ਬਸ ਉੱਥੇ ਜਾ ਕੇ ਹੀ ਕਰਨਾ ਤੇ ਨਾਲੇ ਆਪਾਂ ਗੱਲਾਂ ਕਰਾਂਗੇ ਤੇ ਨਾਲੇ ਤੁਹਾਡਾ ਵਲੌਗ, ਨਾਲੇ ਤੁਹਾਨੂੰ ਆਪਣਾ ਵਲੌਗ ਦਿਖਾਵਾਂਗੇ।
ਮੈਂ ਦੋ ਕੱਪ ਆ ਦੇ, ਇੱਕ ਮੂੰਹ ਧੋ ਲਿਆ, ਕੁੱਤੇ ਕੋਲ ਲਿਆ ਕਰ। ਮੈਂ ਕਿਹਾ ਥੋੜਾ ਫਰਿੱਜ
ਤੇ ਚਲੋ ਵਲੌਗ ਸ਼ੁਰੂ ਕਰਦੇ ਆ ਫਿਰ। ਤੇ ਜੇ ਮੇਰੇ ਵੀਰ ਸੱਜਣ ਭਰਾ ਸਾਡੇ ਚੈਨਲ ਤੇ ਨਵੇਂ ਆ, ਇਸ ਵੀਡੀਓ ਨੂੰ ਨਵੇਂ ਨਵੇਂ ਦੇਖਦੇ ਪਏ ਆ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਦੀ ਨਾਲ ਬੈਲ ਆਈਕਨ ਜ਼ਰੂਰ ਦਬਾ ਲੈਣ ਤਾਂ ਕਿ ਸਾਡੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਹੀ ਜਾਣ ਤੇ ਉਹ ਵੀ ਸਭ ਤੋਂ ਪਹਿਲਾਂ।
ਕਿਹੜੀ ਕੋਲ ਰੱਖਣੀ? ਮੈਂ ਬਿੱਲ ਤਾਰ ਦੇਣਾ, ਪਾਣੀ ਦਾ ਬਿੱਲ ਤਾਰਨਾ।
ਲਓ ਵੀ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਕ- ਸ਼ਾਹੀ ਸ਼ਹਿਰ
ਤੇ ਉਹ ਮੈਂ ਆਪੇ ਹੀ ਤਾਰ ਦੇਣਾ।
ਨਹੀਂ, ਤੂੰ ਆਪੇ ਹੀ
ਨਹੀਂ ਨਹੀਂ,
ਕਪੂਰਥਲਾ ਵਿਖੇ।
ਆਪੇ ਕਰ ਦੇਣਾ ਭਰਾਵਾ, ਲੇਟ ਕਰ ਦੇਣਾ ਤੂੰ, ਰਹਿਣ ਦੇ।
ਕੋਈ ਨਹੀਂ, ਕੋਈ ਉਹ ਮੈਂ ਤਾਰਨਾ, ਤੂੰ ਕਾਹਨੂੰ ਤਾਰਨਾ?
ਆਹੋ, ਤੂੰ ਮੁੜ ਕੇ ਕਹੀ ਜਾਣਾ। ਅੱਗੇ ਵੀ ਕਿਸ ਤਰ੍ਹਾਂ ਏਦਾਂ ਹੀ ਉਦੋਂ ਵੀ ਮੈਂ ਵੀ ਜਾਂ ਬਾਅਦ ਚ ਮੈਂ ਵੀ ਲੜ ਕੇ ਫਿਰ ਉਦੋਂ ਚਾਰ ਦਿੱਤੀਆਂ ਸੀ। ਹੁਣ ਵੀ ਇਹੀ ਕੰਮ ਆ ਤੇਰਾ, ਭੱਜ ਜਾਂਦਾ, ਭੜਕ ਜਾਂਦਾ ਕਦੀ ਮੈਂ
ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂ
ਤਾਂ ਮਾਸਟਰ ਨੂੰ ਪੁੱਛ ਲੈ, ਉਦੋਂ ਉਹ ਨਹੀਂ ਆਈ ਸੀ
ਨੱਕ ਕੇ।
ਹਾਂ,
ਜਿੱਦਣ ਇਹ ਗਿਆ। ਇੱਥੇ ਲੈਣਾ।
ਇੱਥੋਂ ਲੈ ਲਿਓ। ਆਹ ਗੋਭੀ ਵੀ ਮੰਮੀ ਪਈ ਆ, ਇੱਥੋਂ ਲੈ ਲਿਓ ਫਰੂਟ ਜਿਹੜਾ ਲੈਣਾ।
ਅੱਛਾ,
ਹਾਂ, ਨਾਲੇ ਵਧੀਆ ਵਾ।
ਤੂੰ ਕੀ ਲੈਣਾ?
ਮੰਮੀ ਚੱਲ ਆ ਜਾ, ਬਾਹਰ ਨਿਕਲਿਆ ਹੁਣ।
ਹੁਣ ਮੰਮੀ ਦਾ ਉੱਠ ਨਹੀਂ ਹੁੰਦਾ। ਕੀ ਲੈਣਾ? ਆਇਆ ਸੇਬ ਲੈ ਲਾ, ਕੇਲੇ ਵੀ ਠੀਕ ਆ ਉੱਦਾਂ। ਲਓ ਜੀ, ਬਾਹਰੋਂ ਨਹੀਂ ਪਸੰਦ ਆਏ ਹੁਣ ਮੰਮੀ ਨੂੰ। ਹੁਣ ਮੰਮੀ ਅੰਦਰ ਜਾ ਕੇ ਦੇਖੂਗੀ ਕਿਹੜੇ ਕਿਹੜੇ ਫਰੂਟ ਲੈਣੇ ਆ, ਤੇ ਦੇਖਦੇ ਆ ਹੁਣ ਕਿਹੜੇ ਕਿਹੜੇ ਮੰਮੀ ਚੱਕਦੀ ਫਰੂਟ। ਹਾਂ, ਚੱਕ ਦੇਖਦੇ ਆ। ਇਹ ਹੋ ਗਿਆ ਹੈਗਾ ਆਪਣਾ ਕੀ ਆ, ਬੱਗੂ ਗੁੱਛਾ। ਦਸ ਕੋ ਫਰੂਟ ਤੁਸੀਂ ਲੈਣਾ ਉਹ ਇੱਥੋਂ ਲੈ ਸਕਦੇ ਆ। ਇਹ ਸ਼ਾਹੀ ਸ਼ਹਿਰ ਕਪੂਰਥਲਾ ਬੱਸ ਅੱਡੇ ਦੇ ਸਾਹਮਣੇ। ਆ ਸੇਬ ਵੀ ਲੈ ਲਓ।
ਇੱਕ ਕਿਲੋ ਆਟਾ ਹੋ ਗਿਆ। ਸੇਬ ਦੀ ਗੱਲ ਕਰ, ਇਹ ਵਾਲੇ ਖੱਟੇ ਤਾਂ ਨਹੀਂ?
ਮਿੱਠੇ ਆ ਨਾ?
ਕੱਟ ਕੇ ਦਿਖਾ ਸਕਦੇ ਵੀਰ ਜੀ? ਕੱਟ ਕੇ ਦਿਖਾ ਸਕਦੇ ਆ? ਇਹ ਲਓ ਵੀਰ ਜੀ, ਮਾੜਾ ਜਿਹਾ ਸਾਫ਼ ਕਰ ਦਿਓ, ਸਾਫ਼ ਕਰਕੇ ਕੱਟ ਕੇ ਦਿਖਾ ਦਿਓ, ਸਾਫ਼ ਕਰ।
ਲਓ ਜੀ, ਸੇਬ ਹੁਣ ਚੈੱਕ ਕੀਤਾ ਜਾਊਗਾ, ਕੱਟ ਕੇ, ਧੋ ਕੇ, ਖਾ ਕੇ, ਇਹ ਖੱਟਾ ਵਾ ਕਿ ਮਿੱਠਾ ਜਾਂ ਫਿਰ ਖੱਟਾ ਮਿੱਠਾ।
ਉਹ ਵੀ ਦਿਖਾ ਲਓ
ਨਹੀਂ, ਉਹਦਾ ਆਪਾਂ ਕੀ ਰਹਿਣ ਦੋ।
ਥੋੜਾ।
ਲਓ ਵੀ ਮੰਮੀ, ਕਰੋ ਚੈੱਕ। ਠੀਕ ਹੈ, ਦਿਖਾ ਦਿਓ। ਹਾਂ, ਮਿੱਠਾ ਵਾ।
बता दो सारे। अभी इनका ही एक इनका
उधर पा दिए ना सारे।
क्या है, एक गोल्डन
तीन सौ चार सौ तीस रुपये बनेगा बेटा। बना के दिया है।
वो अभी आके लेंगे।
ਸਹੀ ਸੇ ਰੇਟ ਲਗਾਓ।
ਹਾਂ, ਚਲੋ ਚੱਲਦੇ ਆਂ ਫਿਰ ਜੂਸ ਵਾਲ। ਜੂਸ ਆਪਾਂ ਕਿਹੜਾ ਲੈਣਾ? ਆਹ ਲੈ ਲਾ ਮੰਮੀ, ਮਿਕਸ ਮਿਕਸ ਫਰੂਟ ਜਿਹੜਾ। ਕਿੰਨੇ?
ਦੋ ਉਹਦੇ ਲਈ ਲੈ ਲਓ।
ਹਾਂ,
ਹੂੰ, ਆ ਲਓ ਜੀ, ਇਹ ਸਾਡੇ ਸ਼ਰਨ ਵਾਸਤੇ।
ਫੜ ਲਓ ਜੀ, ਫੜੋ। ਇਹ ਆਪਣੇ ਭਾਣਜੇ ਵਾਸਤੇ ਜਿਹੜਾ ਛੋਟਾ ਜਿਹਾ ਉਦੋਂ ਤੁਹਾਨੂੰ ਦਿਖਾਇਆ ਸੀ।
ਨਿਸ਼ਾ ਨੂੰ ਪੁੱਛ ਕੀ ਆ। ਆ ਲੀਚੀ ਵਾਲਾ ਨਿਸ਼ਾ ਨੂੰ ਲੈ।
ਆਹ ਲੀਚੀ ਵਾਲਾ ਲੈ ਲੈਂਦੇ ਇੱਕ। ਹਾਂ, ਚੱਕੋ ਜੀ, ਹੋ ਗਈ ਸ਼ੋਪਿੰਗ, ਫਰੂਟ ਜੂਸ ਦੀ ਸ਼ੋਪਿੰਗ ਹੋ ਗਈ।
तुम्हारी दुकान तुम भूल दिया जाए ब्लॉग पे।
ਚਲੀਏ? ਹਾਂ ਹਾਂ ਠੀਕ ਹੈ।
ਸੌ ਕਾ ਸਾਢੇ ਚਾਰ।
ਟਮਾਟਰ ਵਧੀਆ ਉਹਦਾ।
ਨਾਲੇ ਕੂੜੇ ਜਿਹੇ ਤੇ ਨਾ ਬਣਾਈ ਹੈ, ਕੂੜੇ ਜਿਹੇ ਤੇ ਨਾ ਵਾਲੇ
ਹੈ? ਨਹੀਂ ਨਹੀਂ।
ਹਾਂ।
ਛੋਟੂ ਕਿੱਦਾਂ, ਠੀਕ ਹੈ?
ਚਾਲੀ ਰੁਪਏ ਅੱਸੀ ਦਿੰਦੇ ਆ। ਉਹ ਨਾ ਲਿਓ, ਪੰਜਾਬ ਵਾਲੇ ਉਹ ਨਹੀਂ ਲੱਗ ਜਾਣੇ ਖਰਾਬ ਖਰਾਬ ਹੋ ਜਾਂਦੇ, ਉਨਕੇ ਗਲੇ
ਹਾਂ ਮਿੱਤਰੋ, ਦੇਖੋ ਸਬਜ਼ੀ ਬਹੁਤ ਵਧੀਆ। ਆ ਮੁੰਡਾ ਆਪਾਂ ਫੇਮਸ ਕਰ ਦੇਣਾ YouTube ਤੇ।
ਕੁੜੀਆਂ ਦੇ ਨਾਲ ਕੁੜੀਆਂ ਦੇ ਨਾਲ।
ਕਿਹੜੀ ਪਸੰਦ ਕੀਤੀ? ਹਾਂ।
ਲਓ ਜੀ, ਅਸੀਂ ਨੇਲ ਪੇਂਟ ਦੇਖਦੇ ਹਾਂ, ਠੀਕ ਹੈ ਨਾ? ਹੁਣ ਦੇਖੋ, ਹੋਰ ਹੋਰ ਦੇਖ ਲਓ, ਠੀਕ ਹੈ।
ਬੋਲਣ ਦੇ ਨਹੀਂ, ਦੇਖ ਲਓ।
ਹਮ, ਨਹੀਂ ਬੋਲੂੰਗੀ।
ਨਹੀਂ।
ਹਮ। ਆਹ ਥੋੜੀ ਜ਼ਿਆਦਾ ਹੈ ਨਾ ਨਾਲ ਪੈਂਟ।
ਹਾਂਜੀ, ਆਹ ਤੇ ਏਦਾਂ ਹੀ ਬਸ ਸ਼ੇਡ ਜੀ ਨੇਲ ਪੇਂਟ ਦੇ ਉੱਤੇ ਲਾਉਣ ਵਾਲੀ ਹੈ।
ਹਮ। ਦੇਖਾਂ ਮੈਂ।
ਹੈ ਦੇ ਉੱਪਰ ਲਾ ਕੇ ਦੇਖਦੇ ਹਾਂ।
ਹਮ ਉੱਪਰਲੀ ਸਾਈਡ ਵੀ ਹੈ ਹਨਾ, ਕਿੱਦਾਂ ਕਰਨਾ?
ਉਹ ਗ੍ਰੇ ਜੀ ਪਈ, ਉਹ ਲੈ ਲਓ।
ਫਿਰ ਹੁਣ ਲੈ ਲਈਏ।
ਉੱਧਰ ਵੀ ਰੰਗ ਸੋਹਣੇ ਆ।
ਜਾਂ ਪਿੰਕ ਹੋਵੇ ਇਹਦੇ ਚ, ਹਾਂ, ਜਿੱਦਾਂ।
ਇਹ ਵਾਲੀ ਦੀਦੀ ਸਪਾਰਕਲ ਹੁੰਦੀ ਨੇਲ ਪੇਂਟ ਦੇ ਉੱਪਰ ਲਾਉਣ ਵਾਲਾ।
ਹਾਂ ਵੀ ਸਹੀ ਹੈ।
ਉਹ ਸਿੰਪਲ ਲੱਗ ਚੱਲ
ਸਿੰਪਲ ਵੀ ਹੈ।
ਸਿੰਪਲ।
ਨੇਲ ਪੇਂਟ ਦੀ ਤਰ੍ਹਾਂ ਹੀ ਲੱਗਣੀ ਹੈ।
ਓਕੇ, ਇੱਕ ਪੱਖਾ ਚੱਲਦਾ ਪਿਆ ਉੱਪਰ।
ਉਹਦੇ ਵੀ ਵੱਖ ਦੀ।
ਉਹ ਚ ਦੇ ਲੈਣੇ।
ਹਾਂ, ਨਿਸ਼ਾ ਵੀ ਠੀਕ ਆ।
ਹਾਂ,
ਠੀਕ ਹੈ।
ਹੂੰ।
ਸ਼ੁਕਰ ਆ ਪਸੰਦ ਆ ਗਈ, ਸ਼ੇਰੀ ਪਸੰਦ ਆ ਗਈ।
ਕੋਈ ਨਹੀਂ ਰਹਿੰਦੀ, ਮੈਂ ਆਪੇ ਕਰ ਦੇਣੀ ਸੀ।
ਰਹਿੰਦੀ ਆ, ਹਾਂ, ਲੈਣੀ ਤਾਂ ਫਿਰ। ਉਹ ਚੱਕ। ਹਾਂ,
ਪਿੱਛੇ ਸਸਤਾ।
ਉਹ ਕਹਿੰਦੇ ਦਾ
ਬਸ।
ਹੋਰ ਕੁਛ?
ਡੈਨਵਰ ਲੈਣਾ।
ਹੂੰ
ਡੈਨਵਰ।
ਲੈ ਲਓ ਆਹ।
ਡੈਨਵਰ ਹੈ ਗ੍ਰੀਨ।
ਦਿਖਾ ਮੈਂ।
ਡੈਨਵਰ ਪਰਫਿਊਮ, ਹਾਂਜੀ।
ਹਾਂ।
ਹਾਂ, ਠੀਕ ਹੈ।
ਇਹ ਕਿੰਨੇ ਦਾ ਵੈਸੇ?
ਇੱਕ ਸੌ ਸੱਤਰ।
ਅੱਛਾ,
ਹੋਰ।
ਬਸ।
ਹੋਰ ਤਾਂ ਬਸ।
ਉੱਥੇ ਕੁਛ ਹੋਰ ਬਸ ਵੈਸੇ
ਇਹ ਜਲਦੀ ਹੁੰਦੀ ਆ ਨਾ
ਪ੍ਰਿੰਟ
ਹਾਂ।
ਹੋਲਸੇਲ।
ਵਰਤੀ ਸਕਦੇ ਆ।
ਅੱਛਾ,
ਹੂੰ
ਇਹ ਛੋਟੇ
ਲੈ ਲਿਆ ਸੋ।
ਇਹ ਥੋੜਾ ਵਧੀਆ ਹੁੰਦਾ ਉਹਦੇ ਨਾਲੋਂ। ਹੂੰ,
ਨਾ ਮੇਰਾ ਬੱਚਾ।
ਇਹ ਥੋੜਾ ਵਧੀਆ ਹੁੰਦਾ, ਉਹ ਥੋੜਾ ਹਲਕਾ ਹੁੰਦਾ।
ਆ ਲੈ ਦਿੱਤਾ ਤੈਨੂੰ ਵੀ। ਆ ਦੇਖ, ਆ ਦੇਖ।
ਮੈਂ ਵਰਤਿਆ ਵਾ ਭੈਣ ਜੀ, ਮੈਂ ਵਰਤਿਆ ਵਾ।
ਆ ਲੈ
ਹੂੰ,
ਮੈਨੂੰ ਪਤਾ ਨਹੀਂ।
ਉਦੋਂ ਵੀ ਰਹਿ ਉਦੋਂ ਵੀ ਨਹੀਂ ਲਿਆ।
ਚੱਲ ਲੈ ਲਾ ਕਿੰਨਾ।
ਉਹ ਰਹਿੰਦੇ ਨੇ, ਆਹ ਲੈ ਲੈਂਦੇ ਹਾਂ।
ਇਹ ਵਾਲਾ ਲੈਣਾ। ਨਹੀਂ, ਫਲੈਸ਼ ਵਾਲਾ ਆ ਦੇਖ।
ਦੋ ਲੈਣੇ?
ਆਹ ਵਾਲਾ ਲੈ ਲਾ।
ਚੱਲ ਠੀਕ ਹੈ।
ਇਹ ਲਿਖੀ ਦੇ ਕੰਮ ਆਉਣਾ।
ਹਾਂ, ਇਹ ਥੋੜਾ ਸਟਰੋਂਗ ਹੁੰਦਾ, ਉਹ ਲਾਈਟ ਹੁੰਦਾ।
ਪਤਾ ਉਹ ਜੇ ਕਵੇ ਨਾ ਫਿਰ ਵੀ ਵੀ ਜ਼ਿਆਦਾ ਸਟਰੋਂਗ ਲਿਆਂਦਾ।
ਨਹੀਂ ਕਹਿੰਦਾ। ਨਹੀਂ ਕਿ ਕੁਛ ਨਹੀਂ ਕਹਿੰਦਾ।
ਇਹਦਾ ਕਿੱਦਾਂ ਕਰਨਾ?
ਮੈਂ ਕਹਿਣਾ ਮੰਮੀ ਨੇ ਮੈਨੂੰ ਲੈਤਾ।
ਦੱਸ।
ਦੇਖ ਲਓ ਹੁਣ ਮੰਮੀ ਹੁਣੀ ਨਿਕਲੇ ਆ ਸ਼ਾਪਿੰਗ ਕਰਕੇ, ਥੋੜੀ ਜਿਹੀ ਖਰੀਦਦਾਰੀ ਨਹੁੰ ਪਾਲਿਸ਼ ਕਰਨੀ ਸੀ ਤੇ ਹੁਣ ਆਹ ਚੁੰਨੀਆਂ ਦੀ ਸੇਲ ਲੱਗੀ ਹੋਈ ਆ। ਹੁਣ ਮੰਮੀ ਹੁਣਾਂ ਦਾ ਜੀਤ ਕਰਦਾ ਚੁੰਨੀਆਂ ਲੈਣ ਨੂੰ।
ਨਹੀਂ ਮੇਰਾ ਮਨ ਤਾਂ ਤੈਨੂੰ ਬਹੁਤ ਪਸੰਦ।
ਮੈਂ ਤਾਂ ਹੁਣ ਕਹਿ ਦਿੱਤਾ ਸੀ ਵੀ ਮੰਮੀ ਲੈਣੀ ਲੈ ਲਓ, ਕੋਈ ਨਹੀਂ।
ਹੁਣ ਆਪਣੇ ਪਹਿਲਾਂ ਦੱਸੀ ਜਾਣਾ।
ਹੂੰ ਮੈਂ ਤਾਂ ਮੰਮੀ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਲੈਣੀ ਤਾਂ ਲੈ ਲਓ।
ਤੇਰੇ ਫੋਨ ਤੋਂ ਬਸ ਕਰ ਆ ਜਾ।
ਹੁਣ ਉਹ ਦੇ ਲਓ।
ਬੰਦ ਕਰ।